ਨਮਸਕਾਰ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਚੈਨਲ YouTube channel ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਆਲੂ ਮੇਥੀ ਦੇ ਪਰੌਂਠੇ ਬਣਾ ਕੇ ਦਿਖਾਵਾਂਗੇ ਕਿ ਆਪਾਂ ਕਿਸ ਤਰ੍ਹਾਂ ਘਰੇ ਤਿਆਰ ਕੀਤੇ ਹੈ। ਇੱਧਰ ਦੇਖੋ ਕਿੰਨੇ ਵਧੀਆ ਆਪਣੇ ਪਰੌਂਠੇ ਬਣ ਕੇ ਤਿਆਰ ਆ। ਇੱਕ ਵਾਰੀ ਆਲੂ ਮੇਥੀ ਦੇ ਪਰੌਂਠੇ ਜ਼ਰੂਰ ਟਰਾਈ ਕਰਿਓ, ਦੇਖੋ ਕਿੰਨੇ ਵਧੀਆ। ਇੱਧਰ ਆਪਾਂ ਮੇਥੀ ਕੱਟ ਕੇ ਤਿਆਰ ਕਰ ਲਈ। ਇੱਧਰ ਆਪਾਂ ਪਾਣੀ ਲੈ ਲਿਆ, ਮੇਥੀ ਨੂੰ ਸਾਫ਼ ਕਰਕੇ ਪਾਣੀ ਵਿੱਚ ਪਾ ਲਿਆ। ਮੇਥੀ ਆਪਾਂ ਪਹਿਲਾਂ ਦੋ ਤਿੰਨ ਵਾਰੀ ਧੋ ਲਈ ਸੀ। ਹੁਣ ਇਹਨੂੰ ਆਪਾਂ ਉਬਾਲਾਂਗੇ। ਇੱਕ ਉਬਾਲਾ ਆਉਣ ਤੀਕ ਆਪਾਂ ਇਹਨੂੰ ਉਬਾਲਾਂਗੇ। ਇੱਧਰ ਆਪਣੇ ਆਲੂ ਉਬਲੀ ਜਾਂਦੇ ਆ, ਦੇਖੋ ਆਪਣੀ ਮੇਥੀ ਉਬਲ ਗਈ ਹੈ ਤੇ ਠੰਡੇ ਹੋ ਗਈ ਹੈ। ਇੱਧਰ ਆਪਾਂ ਆਟਾ ਲੈ ਲਿਆ। ਆਟੇ ਵਿੱਚ ਆਪਾਂ ਨਮਕ, ਮਿਰਚਾਂ ਤੇ ਜੀਰਾ ਤੇ ਕਸੂਰੀ ਮੇਥੀ ਪਾਵਾਂਗੇ। ਆਪਾਂ ਉਬਲੀ ਹੋਈ ਮੇਥੀ ਵੀ ਇਹਦੇ ਵਿੱਚ ਆਟੇ 'ਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਆਪਣਾ ਮੇਥੀ ਵਾਲਾ ਬਚਿਆ ਹੋਇਆ ਪਾਣੀ ਵੀ ਆਪਾਂ ਆਟੇ ਵਿੱਚ ਪਾ ਕੇ ਆਟੇ ਨੂੰ ਗੁੰਨ ਲਵਾਂਗੇ। ਦੇਖੋ ਆਪਣਾ ਆਟਾ ਗੁੱਝ ਕੇ ਕਿੰਨਾ ਵਧੀਆ ਤਿਆਰ ਹੋ ਗਿਆ। ਆਪਾਂ ਜ਼ਿਆਦਾ ਆਟਾ ਟਾਈਟ ਵੀ ਨਹੀਂ ਕਰਨਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਇੱਧਰ ਆਪਣਾ ਆਲੂ ਛਿੱਲ ਕੇ ਰੱਖ ਲਏ ਨੇ, ਠੰਡੇ ਹੋ ਗਏ ਸੀ। ਇੱਧਰ ਆਪਾਂ ਪਿਆਜ਼, ਅਦਰਕ ਤੇ ਮਿਰਚਾਂ ਕੱਟ ਲਈਆਂ। ਆਲੂਆਂ ਵਿੱਚ ਆਪਾਂ ਕਸੂਰੀ ਮੇਥੀ ਪਾਵਾਂਗੇ, ਨਮਕ, ਮਿਰਚਾਂ, ਅੰਬਚੂਰ ਪਾਊਡਰ ਤੇ ਹਲਦੀ ਪਾਵਾਂਗੇ। ਇੱਧਰ ਜੀਰਾ ਤੇ ਆਪਣਾ ਕੱਟਿਆ ਹੋਇਆ ਪਿਆਜ਼ ਤੇ ਮਿਰਚਾਂ ਅਦਰਕ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮੈਸ਼ ਕਰ ਲਵਾਂਗੇ। ਆਪਾਂ ਕੱਦੂਕਸ਼ ਦੀ ਮਦਦ ਵੀ ਲੈ ਸਕਦੇ ਹਾਂ, ਪਰ ਉਹਦੇ ਨਾਲ ਇੰਨੇ ਪਰੌਂਠੇ ਵਧੀਆ ਤੇ ਟੇਸਟੀ ਨਹੀਂ ਬਣਦੇ, ਤਾਂ ਆਪਾਂ ਹੱਥਾਂ ਨਾਲ ਹੀ ਆਲੂ ਮੈਸ਼ ਕਰ ਲਵਾਂਗੇ। ਦੇਖੋ ਆਪਾਂ ਆਲੂ ਤਿਆਰ ਕਰਕੇ ਰੱਖ ਲਏ। ਇੱਧਰ ਆਪਾਂ ਆਟੇ ਦੀ ਲੋਈ ਲੈ ਲਈ ਤੇ ਆਪਾਂ ਰੋਟੀ ਵੇਲ ਲਵਾਂਗੇ।
ਹੁਣ ਆਪਾਂ ਇਹਦੇ ਉੱਤੇ ਮੈਸ਼ ਕੀਤੇ ਹੋਏ ਆਲੂ ਵਿੱਚ ਪਾ ਕੇ ਆਪਾਂ ਪਰੌਂਠਾ ਤਿਆਰ ਕਰ ਲਵਾਂਗੇ। ਵੇਲ ਕੇ ਆਪਾਂ ਪੋਲੇ ਪੋਲੇ ਹੱਥਾਂ ਨਾਲ ਵੇਲਣਾ।
ਕਿਹੜਾ ਹੈਗਾ?
ਦੇਖੋ ਕਿੰਨਾ ਵਧੀਆ ਆਪਣਾ ਵੇਲ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਘੱਟ ਗੈਸ ਤੇ ਸੇਕ ਲਵਾਂਗੇ। ਸੇਕਦੇ ਹੋਏ ਆਪਾਂ ਇਹਦੇ ਉੱਤੇ ਘਿਓ ਲਾਵਾਂਗੇ। ਤੇ ਆਪਾਂ ਦੂਜੇ ਪਾਸੇ ਵੀ ਇਸ ਤਰ੍ਹਾਂ ਹੀ ਲਾ ਦੇਵਾਂਗੇ ਤੇ ਆਪਣਾ ਪਰੌਂਠਾ ਤਿਆਰ ਹੋ ਜਾਵੇਗਾ। ਦੇਖੋ ਕਿੰਨਾ ਵਧੀਆ ਹੋ ਗਿਆ। ਇਸ ਤਰ੍ਹਾਂ ਹੀ ਆਪਾਂ ਦੂਸਰਾ ਬਣਾਵਾਂਗੇ। ਆਟੇ ਦੀ ਲੋਈ ਲੈ ਕੇ ਆਪਾਂ ਉਸ ਨੂੰ ਵੇਲ ਲਿਆ। ਉਸ ਦੇ ਉੱਪਰ ਆਪਾਂ ਆਲੂਆਂ ਦਾ ਬਣਾਇਆ ਹੋਇਆ ਮਿਕਸਰ ਵੀ ਉੱਤੇ ਰੱਖ ਕੇ ਆਪਾਂ ਉਹਦੀ ਫਿਰ ਲੋਈ ਬਣਾ ਲਵਾਂਗੇ ਤੇ ਆਪਾਂ ਹੱਥਾਂ ਦੀ ਸਹਾਇਤਾ ਨਾਲ ਇਹਨੂੰ ਵੇਲ ਲਵਾਂਗੇ। ਫਿਰ ਆਪਾਂ ਵੇਲਣੇ ਦੀ ਮਦਦ ਨਾਲ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵੇਲਦੇ ਰਵਾਂਗੇ ਤਾਂ ਆਪਣਾ ਪਰੌਂਠਾ ਫਟਣਾ ਵੀ ਨਹੀਂ ਤੇ ਵਧੀਆ ਵੇਲ ਵੀ ਜਾਣਾ। ਆਪਾਂ ਬਿਨੇ ਫਟੇ ਹੀ ਇੰਨਾ ਵਧੀਆ ਆਲੂ ਮੇਥੀ ਦਾ ਪਰੌਂਠਾ ਬਣਾ ਕੇ ਤਿਆਰ ਕੀਤਾ। ਦੂਸਰੇ ਪਾਸੇ ਪਲਟ ਲਵਾਂਗੇ। ਘਿਓ ਲਾ ਕੇ ਆਪਾਂ ਇਹਨੂੰ ਸੇਕ ਲਵਾਂਗੇ।
ਹੁਣ ਆਪਾਂ ਦੋ ਲੋਈਆਂ ਲਵਾਂਗੇ। ਦੇਖੋ ਇੱਧਰ, ਹੁਣ ਆਪਾਂ ਤੁਹਾਨੂੰ ਦੂਜੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਇਹਨੂੰ ਵੇਲ ਕੇ ਸਾਈਡ ਤੇ ਰੱਖ ਲਵਾਂਗੇ। ਆਪਾਂ ਇੱਕ ਹੋਰ ਵੇਲਾਂਗੇ, ਇੱਕ ਹੋਰ ਰੋਟੀ ਵੇਲ ਕੇ ਇਸ ਦੇ ਉੱਤੇ ਆਪਣੇ ਆਲੂ ਸੈੱਟ ਕਰ ਦੇਵਾਂਗੇ। ਦੇਖੋ ਆਪਣੇ ਆਲੂ ਕਿੰਨੇ ਵਧੀਆ ਸੈੱਟ ਕਰ ਲਏ। ਹੁਣ ਇਹਦੇ ਤੇ ਆਪਾਂ ਦੂਸਰੀ ਵੇਲੀ ਹੋਈ ਰੋਟੀ ਰੱਖ ਕੇ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਦੇ ਹੋਏ ਤੇ ਸਾਈਡਾਂ ਤੋਂ ਇਹਨੂੰ ਐਂ ਦਬਾ ਦਿੰਦੇ ਹੋਏ, ਤਾਂ ਕਿ ਆਪਣੇ ਰੋਟੀਆਂ ਵਿੱਚੋਂ ਫਟ ਨਾ ਜਾਣ, ਤਾਂ ਹੱਥਾਂ ਨਾਲ ਆਪਾਂ ਇਹਨਾਂ ਨੂੰ ਪ੍ਰੈਸ ਕਰਦੇ ਹੋਏ ਬਾਅਦ ਵਿੱਚ ਆਪਾਂ ਇਹਨੂੰ ਪੋਲੇ ਪੋਲੇ ਵੇਲਣੇ ਨਾਲ ਵੇਲ ਲਵਾਂਗੇ। ਇਹ ਆਪਣਾ ਢਾਬਾ ਸਟਾਈਲ ਪਰੌਂਠਾ ਤਿਆਰ ਆ। ਦੇਖੋ ਇਹ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਇਹਨੂੰ ਘਿਓ ਲਾ ਕੇ ਸੇਕ ਲਵਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਪਰੌਂਠੇ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਲੱਗਿਆ। ਦੇਖੋ ਪਰੌਂਠਾ ਆਪਣਾ ਵਧੀਆ ਸੇਕ ਕੇ ਤਿਆਰ ਹੋ ਗਿਆ। ਦੇਖੋ ਗਰਮ ਗਰਮ ਪਰੌਂਠੇ ਤਿਆਰ ਆ, ਆ ਕੇ ਖਾ ਲਓ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਆਪਣਾ ਆਲੂਆਂ ਦਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਇੱਕ ਵਾਰੀ ਇਸ ਤਰ੍ਹਾਂ ਆਲੂ ਮੇਥੀ ਦਾ ਪਰੌਂਠਾ ਜ਼ਰੂਰ ਟਰਾਈ ਕਰਿਓ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਡਾ ਵੀਡੀਓ ਦੇਖਣ ਲਈ।